ਸਰ, ਅੱਜ ਇੱਕ ਸਿਵਲ ਹਸਪਤਾਲ ਦੇ ਬਾਹਰ ਲੜਾਈ ਹੋਈ ਹੈ ਜੀ, ਕੀ ਮਾਮਲਾ ਹੈ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹੋਸਪੀਟਲ ਦੇ ਬਾਹਰ ਕੋਈ ਦੋ ਪਾਰਟੀਆਂ ਆਪਸ 'ਚ ਝਗੜਾ ਹੋਇਆ ਹੈਗਾ। ਅਸੀਂ ਮੌਕੇ ਤੇ ਜਾ ਕੇ ਜਿਹੜਾ ਕੁਛ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਹੈਗੇ ਆ ਤੇ ਇੱਕ ਇੰਦਰਜੀਤ ਨਾਂ ਦੇ ਲੜਕਾ ਹੈਗਾ ਲੜਕਾ, ਉਹਦੇ ਸੱਟਾਂ ਲੱਗੀਆਂ, ਜਿਹੜਾ ਐਮਰਜੈਂਸੀ ਦੇ ਵਿੱਚ ਦਾਖਲ ਆ, ਉਹਦੀ ਕੰਡੀਸ਼ਨ ਨਾਰਮਲ ਹੈਗੀ ਆ।
ਕਾਰਨ ਕੀ ਹੈ ਜੀ ਝਗੜੇ ਦਾ?
ਉਹਦੇ ਬਾਰੇ ਜਿਹੜੀ ਹੁਣ ਤੱਕ ਦੀ ਸਾਨੂੰ ਪੁੱਛ ਪੜਤਾਲ ਕੀਤੀ ਦੋਨਾਂ ਪਾਰਟੀਆਂ ਤੋਂ ਸਮਝ ਲੱਗਿਆ ਕਿ ਰਿਸ਼ਵ ਔਰ ਉਹਦੀ ਵਾਈਫ ਹੈਗੀ ਰੇਖਾ, ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਹੈਗਾ, ਜਿਸ ਸੰਬੰਧ ਵਿੱਚ ਹੈਬੋਵਾਲ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ, ਜਿੱਥੇ ਇਹਨਾਂ ਦਾ ਅੱਜ ਕੋਈ ਝਗੜਾ ਹੋਇਆ ਸੀਗਾ।
ਸਰ, ਕੋਈ ਤੇਜ਼ਧਾਰ ਹਥਿਆਰ ਵੀ ਇਸਤੇਮਾਲ ਹੋਏ ਨੇ?
ਜੀ ਹਾਂਜੀ।
ਕੀ ਹਥਿਆਰ ਸੀ?
ਹਥਿਆਰ ਕਿਰਪਾਨਾਂ ਵਗੈਰਾ ਸੀਗੀਆਂ ਇਹਨਾਂ ਕੋਲੇ।
ਤੇ ਟੋਟਲ ਕਿੰਨੇ ਬੰਦੇ ਇੰਜਰਡ ਹੋਏ?
ਇੰਜਰਡ ਇੱਕੋ ਹੈ ਜੀ ਫਿਲਹਾਲ, ਸਾਡੇ ਕੋਲ ਇੱਕ ਦੀ ਰਿਪੋਰਟ ਆਈ ਹੈ।
ਕੋਈ ਬੰਦੇ ਗ੍ਰਿਫਤਾਰ ਨੇ?
ਨਹੀਂ, ਸ਼ੱਕੀ ਵਿਅਕਤੀ ਰਾਉਂਡ ਅਪ ਕੀਤਾ ਜੀ, ਮੌਕੇ ਤੇ ਕਾਫੀ ਰਸ਼ ਸੀਗਾ ਤੇ ਹੁਣ ਦੇਖਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਸ ਕੇਸ ਵਿੱਚ ਇਨਵੋਲਵ ਕਿੰਨੇ ਹੈਗੇ ਉਸ ਕੇਸ ਦੇ ਵਿੱਚ।
ਕੋਈ ਮਹਿਲਾਵਾਂ ਵੀ ਸੀਗੀਆਂ ਜੀ?
ਜੀ।
ਕਿੰਨੀਆਂ ਕੁ ਮਹਿਲਾਵਾਂ ਨੂੰ ਕੰਮ
ਮਹਿਲਾਵਾਂ ਦੋ ਰਾਉਂਡ ਅਪ ਕੀਤੀਆਂ ਫਿਲਹਾਲ।
ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਜੀ ਉਹ ਜਿਹੜਾ ਇੰਜਰਡ ਹੈਗਾ ਇੰਦਰਜੀਤ ਸਿੰਘ, ਉਹਦਾ ਸਟੇਟਮੈਂਟ ਲਿਖਣ ਲੱਗੇ ਹੈਗੇ ਆ, ਜੋ ਬਿਆਨ ਦਊਗਾ, ਜੋ ਸੱਟਾਂ ਲੱਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।